24, 25 ਤੇ 26, ਇਹ ਤਿੰਨ ਦਿਨ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੁੰਦੇ ਨੇ, ਪਹਿਲਾਂ ਬਾਈ ਜੀ ਪਿਛਲੇ 25 ਸਾਲਾਂ ਤੋਂ 3 ਕੁਆਂਟਲ ਜੋ ਬਰਫ਼ ਦਾ ਪਾਣੀ ਬਣ ਜਾਂਦਾ, ਉਸ ਪਾਣੀ ਨਾਲ ਨਹਾਉਂਦੇ ਨੇ। ਤੇ ਇਸ ਵਾਰ ਬਾਈ ਜੀ ਨੂੰ 26ਵਾਂ ਸਾਲ ਲੱਗ ਗਿਆ। ਇਸ ਵਾਰ ਉਹ ਕਹਿੰਦੇ ਮੈਂ 4 ਕੁਆਂਟਲ ਬਰਫ਼ ਦਾ ਜੋ ਪਾਣੀ ਬਣਿਆ, ਉਹਦੇ ਨਾਲ ਇਸ਼ਨਾਨ ਕੀਤਾ। ਸੋ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਵੀ ਇਹ ਕਿਉਂ ਸ਼ੁਰੂ ਕੀਤਾ, ਇਹਦੇ ਪਿੱਛੇ ਰਾਜ਼ ਕੀ ਆ, ਅਸਲ ਸੱਚਾਈ ਕੀ ਆ।
ਮਨ ਦੇ ਵਿੱਚ ਇੱਕ ਆਵਾਜ਼ ਆਈ ਕਿ ਬਰਫ਼ ਦਾ ਮਤਲਬ ਕਰ ਲਾ।
ਠੀਕ ਆ।
ਮੈਂ ਬਰਫ਼ ਦੇ ਨਾਲ ਜੀ ਪਿਛਲੇ ਮਤਲਬ 25 ਸਾਲ ਤੋਂ 3 ਕੁਇੰਟਲ ਬਰਫ਼ ਨਾਲ ਮਤਲਬ ਕਰ ਰਿਹਾ ਸੀ ਰਾਤ ਨੂੰ 1 ਤੋਂ 2 ਵਜੇ ਤੱਕ।
ਵਾਹ ਜੀ ਵਾਹ।
ਤੇ ਇਸ ਵਾਰੀ ਮੈਂ 1 ਕੁਇੰਟਲ ਬਰਫ਼ ਵਧਾਤੀ, ਵੈਸੇ ਬਰਫ਼ ਦੇ ਪਾਣੀ ਨਾਲ ਨਹਾ ਤੂੰ। ਤਾਂ ਜਦੋਂ ਮੈਂ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਮੈਨੂੰ ਕਹਿੰਦੇ ਹੁੰਦੇ ਸੀ, ਤੂੰ ਇਹ ਕਿਉਂ ਕਰਦਾ ਇਸ ਤਰ੍ਹਾਂ ਆ? ਬਸ ਫਿਰ ਮੈਂ ਮਦਰ ਨੂੰ, ਮਤਲਬ ਮੇਰੇ ਮਦਰ ਨਾ ਸੱਚਮੁੱਚ ਰੋ ਪਏ ਸੀਗੇ।
ਠੀਕ ਆ।
ਉਹਦਾ ਕਾਰਨ ਕੀ ਸੀ ਕਿ ਮੈਂ ਘਰ 'ਚ ਸਭ ਤੋਂ ਛੋਟਾ ਸੀਗਾ।
ਹਾਂਜੀ।
ਬਾਕੀ ਬ੍ਰਦਰ ਸੀ ਸਾਰੇ, ਮਤਲਬ ਉਹ ਸੀ। ਹਾਂ। ਉਹ ਮਤਲਬ ਕਹਿਣ ਲੱਗੇ ਵੀ ਕੱਲ੍ਹ ਨੂੰ ਨਮੋਨੀਆ ਹੋ ਗਿਆ ਜਾਂ ਕੋਈ ਬਿਮਾਰੀ ਲੱਗ ਗਈ, ਵੀ ਸਾਰਾ ਡਾਵਾਂਡੋਲ ਤੇਰੇ ਸਿਰ ਤੇ ਆ ਘਰ ਦਾ, ਵੀ ਤੂੰ ਕੋਈ ਐਸਾ। ਫਿਰ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਸੀ ਵੀ ਸਾਡੇ ਪਿੱਛੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਨੇ, ਵੀ ਐਡਾ ਬੜਾ ਕੀਤਾ, ਛੋਟੇ ਛੋਟੇ ਮਤਲਬ ਲਾਲਾ ਨੇ ਸਾਡੇ ਬੱਚੇ ਨੇ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ, ਵੀ ਮੈਂ ਉਹਨਾਂ ਕਰਕੇ ਨਹਾਉਣਾ। ਬਸ ਫਿਰ ਮੈਂ ਉਹਨਾਂ ਨੂੰ, ਮਦਰ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਦੱਸਣਾ ਨਹੀਂ ਕਿਸੇ ਨੂੰ।
ਠੀਕ ਆ।
ਸਰ, ਬਸ ਫਿਰ ਉਹਨਾਂ ਦਾ ਰਾਜ ਦੇਖ ਲਓ, ਉਹਨਾਂ ਦੀ ਪਿੱਛੇ ਹੁਣ 17 ਚ ਡੈਥ ਹੋ ਗਈ ਮੇਰੇ ਮਦਰ ਦੀ।
ਠੀਕ ਹੈ ਜੀ।
ਉਹ ਰਾਜ ਰਾਜ ਹੀ ਰਿਹਾ। ਉਹਨਾਂ ਨੇ ਮਜਾਲ ਕੀ ਆ, ਮਤਲਬ ਮੇਰੇ ਘਰ ਦੇ ਕਿਸੇ ਬੰਦੇ ਨੂੰ ਵੀ ਦੱਸਿਆ ਹੋਵੇ ਵੀ ਇਹ ਟੋਨੀ ਕਿਉਂ ਨਹਾਉਂਦਾ ਹੈ।
ਠੀਕ ਹੈ।
ਉਹ ਸ਼ਬਦ ਚੱਲ ਰਹੇ ਹੁੰਦੇ ਸੀ, ਮੈਂ ਆਪਣਾ ਮਤਲਬ ਇਸ਼ਨਾਨ ਕਰ ਰਿਹਾ।
ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਹਾਂਜੀ ਹਾਂ, ਕਿਰਪਾ ਹੈ ਸਰ।
ਹੋਰ ਸੁਣਾਓ ਜੀ।
ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ।
ਤੇ ਅਸੀਂ ਤੁਹਾਡੀ ਉਹ ਵੀਡੀਓ ਦੇਖੀ ਹੈ ਜੀ, ਲੋਕ ਬਹੁਤ ਸਾਰੇ ਕਮੈਂਟ ਕਰ ਰਹੇ ਨੇ, ਕੁਝ ਵੀਰਾਂ ਦੇ ਕਮੈਂਟ ਇਦਾਂ ਵੀ ਹੈਗੇ ਨੇ ਕਿ ਬਾਈ ਜੀ ਬਰਫ਼ ਦੇ ਪਾਣੀ ਨਾਲ ਨਹਾ ਰਹੇ ਨੇ, ਕਿਉਂ ਨਹਾ ਰਹੇ ਨੇ, ਉਹਦੇ ਪਿੱਛੇ ਅਸਲ ਕਹਿੰਦੇ ਸੱਚਾਈ ਕੀ ਆ?
ਉਹਦੇ ਪਿੱਛੇ ਸਰ ਇੱਕ ਇਸ ਤਰ੍ਹਾਂ ਹੈ ਵੀ ਮੈਨੂੰ ਅੱਜ ਤੋਂ ਮਤਲਬ 26 ਸਾਲ ਪਹਿਲੇ
ਅੱਛਾ ਜੀ।
ਮਤਲਬ ਮੇਰੇ ਫਾਦਰ ਸਾਹਿਬ ਨੇ ਸਾਨੂੰ ਛੋਟੇ ਹੀ ਹੁੰਦਿਆਂ ਨੂੰ ਮੈਨੂੰ ਦੱਸਿਆ ਸੀਗਾ ਵੀ ਸਾਡੇ ਵਾਸਤੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਨੇ ਮਤਲਬ ਬਹੁਤ ਜ਼ਿਆਦਾ ਮਤਲਬ ਬਲੀਦਾਨ ਦਿੱਤਾ ਉਹਨਾਂ ਨੇ।
ਜੀ, ਜੀ।
ਵੀ ਅਗਰ ਅੱਜ ਅਸੀਂ ਇੱਥੇ ਮਤਲਬ ਘੁੰਮ ਰਹੇ ਹਾਂ ਤਾਂ ਉਹ ਸਿਰਫ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਜੀ ਦੀ ਬਦੌਲਤ ਆ।
ਜੀ।
ਵੀ ਅਗਰ ਉਹ ਫਾਦਰ ਸਾਹਿਬ ਕਹਿੰਦੇ ਸੀ, ਅਗਰ ਗੁਰੂ ਤੇਗ ਬਹਾਦਰ ਜੀ ਨਾ ਮਤਲਬ ਉਹ ਕਰਦੇ ਵੀ ਸਾਨੂੰ ਬੜਾ ਮਤਲਬ।
ਹਾਂਜੀ, ਹਾਂ।
ਉਸ ਤੋਂ ਬਾਅਦ ਜਦੋਂ ਇਹ ਅਨੰਦਪੁਰ ਸਾਹਿਬ ਦੇ ਵਿੱਚ ਸੀਗੇ ਗੁਰੂ ਗੋਬਿੰਦ ਸਿੰਘ ਜੀ, ਉਦੋਂ ਕਹਿੰਦੇ ਜਦੋਂ ਇਹ ਕਿਲ੍ਹਾ ਛੱਡਿਆ, ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਸਰਸਾ ਨਦੀ ਦੇ ਵਿੱਚ ਨੂੰ ਆਏ, ਤਾਂ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ ਦੇ, ਦਾਦੀ ਜੀ, ਉਹਨਾਂ ਦੇ ਕੱਪੜੇ ਗਿੱਲੇ ਹੋ ਗਏ ਸੀਗੇ।
ਹਾਂਜੀ।
ਇਹ ਉੱਥੇ ਤੋਂ ਇਹਨਾਂ ਦਾ ਵਿਛੋੜਾ ਪੈ ਗਿਆ ਸੀ।
ਜੀ।
ਕੁਛ ਇੱਧਰ ਨੂੰ ਚਮਕੌਰ ਸਾਹਿਬ ਕੰਨੀ ਨੂੰ ਆ ਗਏ, ਕੁਛ ਇੱਧਰ।
ਤਾਂ ਉਸ ਟਾਈਮ ਕਹਿੰਦੇ ਵੀ ਇਹਨਾਂ ਦੇ ਪੋਹ ਦਾ, ਜਿਹੜੇ ਅੱਜ ਕੱਲ੍ਹ ਚੱਲ ਰਹੇ ਆ, ਵੀ ਪੋਹ ਦਾ ਮਹੀਨਾ ਸੀ, ਵੀ ਉਹਨਾਂ ਕੋਲ ਕੱਪੜੇ ਬਦਲਣੇ ਵਾਸਤੇ ਨਹੀਂ, ਉਹੀ ਕੱਪੜੇ ਦੇ ਨਾਲ ਉਹਨਾਂ ਨੇ ਬੁਰਜ ਦੇ ਵਿੱਚ 3 ਦਿਨ ਮਤਲਬ ਕੱਟੇ ਸੀਗੇ।
ਹਾਂਜੀ, ਹਾਂ। ਹਾਂ, ਹਾਂ, ਹਾਂ।
ਤਾਂ ਮੈਂ ਬਸ ਇਹ ਉਹ ਦਰਦ ਨੂੰ ਅਹਿਸਾਸ ਕਰਦੇ ਮਾਰੇ ਵੀ ਸਾਡੇ ਵਾਸਤੇ 9 ਸਾਲ ਦੇ ਤੇ 7 ਸਾਲ ਦਿਆਂ ਨੇ, ਗੁਰੂ ਦੇ ਲਾਲਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ। ਮੈਂ ਹੋਰ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਲੋਕ ਲੰਗਰ ਲਾਉਂਦੇ ਆ, ਕੋਈ ਮਤਲਬ ਕਿਸ ਤਰ੍ਹਾਂ
ਹਰੇਕ ਆਪੋ ਆਪਦੀ ਸ਼ਰਧਾਂਜਲੀ ਭੇਟ ਕਰ ਰਹੇ ਨੇ।
ਮੇਰੇ ਵਿੱਚ ਬਸ ਇੱਕ ਉਹ ਸੀਗਾ ਵੀ ਸਾਡਾ ਮਾੜਾ ਜਿਹਾ ਵੀ ਕੋਈ ਕਫ ਵੀ ਮਤਲਬ ਗਿੱਲਾ ਹੋ ਜੇ, ਅਸੀਂ ਉਸੀ ਟਾਈਮ ਰਾਤ ਨੂੰ ਕਮੀਜ਼ ਬਦਲ ਲੈਂਦੇ ਹਾਂ।
ਹਾਂ, ਹਾਂ।
ਵੀ ਉਹਨਾਂ ਦੇ ਤਾਂ ਸਾਰਾ ਜਿਹੜਾ ਚੋਲਾ ਸੀ, ਕੱਪੜੇ ਸਾਰੇ ਗਿੱਲੇ ਹੋਏ, ਨੰਗੇ ਪੈਰ। ਬਸ ਉਹ ਦਰਦ ਨੂੰ ਅਹਿਸਾਸ ਦੇ ਕਰਨ ਦੇ ਮਾਰੇ ਬਸ ਮੈਂਨੇ ਇਹ ਰਸਤਾ ਚੁਣਿਆ ਸੀਗਾ ਵੀ ਉਦੋਂ ਕਿੰਨੀ ਕੁ ਠੰਡ ਸੀ, ਕਿੰਨੀ ਠੰਡ ਦੇ ਵਿੱਚ ਉਹ ਸਾਰੀ ਰਾਤ ਮਤਲਬ ਬੁਰਜ ਦੇ ਵਿੱਚ ਬੈਠਦੇ ਸੀਗੇ ਮਾਤਾ ਗੁਜਰੀ ਜੀ ਤੇ Chotte Sahibzade. ਫਾਦਰ ਸਾਹਿਬ ਇਹ ਵੀ ਕਹਿੰਦੇ ਸੀ, ਕਹਿੰਦੇ ਉਹ ਆਪਣੇ ਬੁੱਕਲ ਦੇ ਰਾਹੀਂ ਮਤਲਬ ਜਿਹੜੇ ਮਖਮਲ ਦੇ ਗੱਦਿਆਂ ਦੇ ਉੱਤੇ ਸੌਣ ਵਾਲੇ ਸੀ, ਉਹ ਨੀਚੇ ਜ਼ਮੀਨ ਦੇ ਉੱਤੇ ਭੁੰਜੇ ਮਤਲਬ ਉਹ ਪੈ ਰਹੇ ਸੀ।
ਠੀਕ ਹੈ, ਠੀਕ।
ਵੀ ਕੋਈ ਉਹਨਾਂ ਕੋਲੇ ਨੀਚੇ ਵਿਛਾਉਣ ਨੂੰ ਨਹੀਂ ਸੀ, ਕੋਈ ਲੈਣ ਨੂੰ ਸੀ। ਉਹ ਮਾਤਾ ਗੁਜਰੀ ਜੀ ਆਪਣੇ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਨਿੱਘ ਦੇ ਨੇ, ਉਹਨਾਂ ਨੇ ਇਹ ਜ਼ੁਲਮ ਦੇ ਬਾਰੇ ਉਹਨਾਂ ਨੂੰ ਦੱਸ ਰਹੇ ਸੀਗੇ ਵੀ ਇਸ ਤਰ੍ਹਾਂ।
ਠੀਕ ਆ।
ਬਸ ਸਰ, ਇਹ ਮੇਰੀ ਸੀਗਾ ਵੀ ਮੈਂ ਇਸ ਤਰ੍ਹਾਂ ਦਾ ਰਸਤਾ ਤਾਂ ਮਤਲਬ ਹੋਇਆ ਫਾਦਰ ਸਾਹਿਬ
ਨਹੀਂ, ਨਹੀਂ, ਜਿਹੜਾ ਤੁਸੀਂ ਇਹ ਮੰਨ ਲਓ ਆਪਾਂ ਕਹਿੰਦੇ ਵੀ ਬਰਫ਼ ਦਾ ਸਾਰਾ ਪਾਣੀ।
ਹਾਂਜੀ, ਹਾਂਜੀ।
ਠੀਕ ਆ, ਉਹ ਪਾਣੀ ਨਾਲ ਇਸ਼ਨਾਨ ਕਰ ਰਹੇ ਹੋ ਤੁਸੀਂ?
ਹਾਂਜੀ, ਉਹ ਪਾਣੀ ਦੇ ਨਾਲ ਜੀ।
ਉਹ ਫਿਰ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿਵੇਂ ਵੀ ਮੈਂ ਆਪਣੀ ਸ਼ਰਧਾਂਜਲੀ ਇਸ ਤਰ੍ਹਾਂ ਭੇਟ ਕਰਾਂ ਸਾਹਿਬਜ਼ਾਦਿਆਂ ਨੂੰ?
ਉਹ ਸਰ, ਬਸ ਉਹ ਆਇਆ ਇਸ ਤਰ੍ਹਾਂ ਕਰਕੇ ਜੀ ਵੀ ਜਦੋਂ ਮੈਨੂੰ ਫਾਦਰ ਸਾਹਿਬ ਨੇ ਦੱਸਿਆ ਨੀ ਵੀ ਕੱਪੜੇ ਉਹਨਾਂ ਦੇ ਗਿੱਲੇ ਸੀਗੇ, ਸਾਰੀਆਂ ਬਸਾਖਾਂ Chotte Sahibzade ਦੇ ਤੇ ਉਹਨਾਂ ਦੇ, ਤੇ ਉਦੋਂ ਬਸ ਮਨ ਦੇ ਵਿੱਚ ਆ ਗਿਆ ਸੀਗਾ ਵੀ ਉਹ ਦਰਦ ਨੂੰ ਅਹਿਸਾਸ ਕਰਦੇ ਮਾਰੇ ਵੀ ਜਿਹੜਾ ਉਹ ਗਿੱਲੇ ਕੱਪੜਿਆਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਬੈਠੇ ਸੀ, ਤਾਂ ਮੈਂ ਸੋਚਿਆ ਸੀ ਵੀ ਉਹ ਠੰਡ ਨੂੰ ਮਹਿਸੂਸ ਕਰਨ ਦਾ ਮਾਰਾ ਮੈਂ ਤਾਂ ਇਹ ਬਰਫ਼ ਦਾ ਮਤਲਬ ਚੁਣਿਆ ਸੀਗਾ।
ਠੀਕ ਆ।
ਪਿਛਲੀ ਵਾਰੀ 3 ਕੁਇੰਟਲ ਸੀ ਜੀ।
ਹਾਂਜੀ।
ਐਤਕੀਂ ਮੈਂਨੇ 1 ਕੁਇੰਟਲ ਵਧਾਤੀ, 4 ਕੁਇੰਟਲ ਕਰਤੀ ਸੀ।
ਠੀਕ ਆ।
ਰਾਤ ਨੂੰ ਮਤਲਬ ਮੈਂ 1 ਤੋਂ 2, ਇਹ ਤੁਹਾਡੇ ਮੀਡੀਆ ਵਾਲੇ ਪਤਾ ਨਹੀਂ ਕਿੱਥੇ ਤੋਂ, ਲੁਧਿਆਣੇ ਤੋਂ ਰਾਤ ਨੂੰ ਪਹੁੰਚ ਗਏ।
ਹਾਂਜੀ, ਹਾਂ। ਹਾਂਜੀ।
ਤਾਂ ਮੈਂ ਤਾਂ ਸੋ ਕੇ ਹੈਰਾਨ ਹੋ ਗਿਆ ਵੀ ਇਹ ਰਾਤ ਨੂੰ ਗੇਟ ਕਿਹਨੇ ਮਤਲਬ ਉਹ ਕਰ ਦਿਆ। ਤਾਂ ਉਹ ਬਹੁਤ ਉਹ ਕਰਨ ਲੱਗੇ, ਮੈਂ ਕਿਹਾ ਯਾਰ ਪਿਛਲੀ ਵਾਰੀ ਵੀ ਤੁਹਾਨੇ ਮਤਲਬ ਕਰਦੇ, ਇਸ ਵਾਰੀ ਮੈਨੂੰ ਮਤਲਬ, ਪਰ ਉਹ ਮਿੰਨਤਾਂ ਕਰਨ ਲੱਗੇ, ਕਹਿੰਦੇ ਵੀ ਇਸ ਤਰ੍ਹਾਂ ਪਬਲਿਕ ਨੂੰ ਬਾਹਰ ਜ਼ਾਹਰ ਹੋਣਾ ਚਾਹੀਦਾ ਵੀ ਗੁਰੂਆਂ ਦੇ ਲਈ ਵੀ ਮਤਲਬ।
ਬਿਲਕੁਲ, ਬਿਲਕੁਲ, ਬਿਲਕੁਲ।
ਮੈਂ ਸਰ ਹੁਣ ਦੇਖੋ ਤੁਸੀਂ ਵੀ ਸਮਾਣੇ ਤੋਂ ਆਏ ਹੋ, ਮੈਂ ਇਹ ਗੁਪਤ ਕਰਨਾ ਚਾਹੁੰਦਾ ਸੀਗਾ ਵੀ ਜਿਵੇਂ ਮੇਰਾ 25-26 ਸਾਲ ਤੋਂ ਚੱਲ ਰਿਹਾ ਸੀਗਾ।
ਠੀਕ ਆ।
ਵੀ ਗੁਪਤ, ਇਹ ਪਿਛਲੇ ਸਾਲ ਮਤਲਬ ਵੀਡੀਓ ਰਾਹੀਂ ਉਹ ਹੋ ਗਿਆ, ਨਹੀਂ ਤਾਂ ਮੈਂ ਇੱਕ ਮੇਰੇ ਮਦਰ ਨੂੰ ਪਤਾ ਸੀ, ਹੋਰ ਮੇਰੇ ਘਰਦਿਆਂ ਨੂੰ ਵੀ ਨਹੀਂ ਕਿਸੇ ਨੂੰ ਪਤਾ ਸੀਗਾ।
ਅੱਛਾ ਜੀ।
ਮਤਲਬ ਇਹ ਦਿਨਾਂ ਦੇ ਵਿੱਚ ਆ ਕੇ ਨਾ ਮਨ ਅੰਦਰੋਂ ਮੇਰਾ ਮਤਲਬ ਡਾਵਾਂਡੋਲ ਹੋ ਜਾਂਦਾ ਜੀ। ਮੈਂ ਅੰਦਰੋਂ ਮਤਲਬ
ਜਦੋਂ ਤੁਸੀਂ ਪਹਿਲੀ ਵਾਰੀ ਬਰਫ਼ ਦੇ ਪਾਣੀ ਨਾਲ ਇਸ਼ਨਾਨ ਕਰਨਾ ਸ਼ੁਰੂ ਕੀਤਾ, ਤਾਂ ਉਦੋਂ ਤੁਹਾਨੂੰ ਵੀ ਕੁਛ ਨਾ ਕੁਛ ਡਰ ਮਹਿਸੂਸ ਹੋਇਆ ਹੋਊਗਾ ਵੀ ਹਾਂ, ਇੰਨਾ ਠੰਡ ਪੈ ਰਹੀ ਆ, ਇਹਦੇ ਨਾਲ ਤੇ ਆ ਕੇ ਕੱਪੜੇ 'ਚ ਵੀ ਆਪਾਂ ਨੂੰ ਇੰਨੀ ਜ਼ਿਆਦਾ ਠੰਡ ਲੱਗਦੀ ਆ।
ਹਾਂਜੀ ਸਰ, ਉਹ ਮਤਲਬ ਇਸ ਤਰ੍ਹਾਂ ਸੀਗਾ ਸਰ, ਮਤਲਬ ਡਰ ਡੁਰ ਤਾਂ ਨਹੀਂ ਮੈਨੂੰ ਲੱਗਿਆ। ਮੇਰੇ ਮਨ ਦੇ ਵਿੱਚ ਇੱਕ ਇੰਨੀ ਕੁ ਗੱਲ ਜ਼ਰੂਰ ਆਈ ਸੀ ਵੀ ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਜੀ, Chotte Sahibzade ਨੇ, ਵੀ ਅੱਵਲ ਮਾ ਤਾਂ ਕੁਝ ਨਹੀਂ ਹੁੰਦਾ, ਅਗਰ ਜੇ ਹੋ ਵੀ ਗਿਆ ਤਾਂ ਮੈਂ ਆਪਣੇ ਉਹਨਾਂ ਵਾਸਤੇ, ਅਗਰ ਚਲੇ ਵੀ ਗਏ ਤਾਂ ਜੋ ਸਾਡੇ ਲਈ ਇੰਨਾ ਤਾਂ ਬਸ ਇਹ ਸੀ। ਬਾਕੀ ਕੋਈ ਡਰ ਡੁਰ ਕੋਈ ਨਹੀਂ ਲੱਗਦਾ। ਹੁਣ ਤੁਹਾਨੇ ਦੇਖੀ ਹੋਏਗੀ ਉਹਨਾਂ ਨੇ ਮਤਲਬ ਰਾਤ ਨੂੰ ਜਦੋਂ ਮੇਰੀ ਇਹ ਇੰਟਰਵਿਊ ਲਿੱਤੀ, ਲਾਈਵ ਉਹਨਾਂ ਨੇ ਚਲਾਇਆ, ਤਾਂ ਉਹ ਤਕਰੀਬਨ ਉਹਨਾਂ ਨੇ 20-25 ਮਿੰਟ ਮੈਂ ਕੱਪੜੇ ਕੱਢ ਚੁੱਕੇ ਸੀ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਉਹ ਕੋਈ ਆਏਗਾ। ਉਹ ਜਦੋਂ ਇੱਕਦਮ ਆਇਆ ਤਾਂ ਬੇਟੇ ਨੇ ਤਾਲਾ ਖੋਲ੍ਹਿਆ ਗੇਟ ਦਾ।
ਠੀਕ ਆ।
ਤਾਂ ਦੇਖਿਆ ਤਾਂ ਮੈਂ ਉੱਥੇ ਕੱਪੜੇ ਕੱਢੇ, ਉਹਨਾਂ ਨੇ ਉਸੇ ਕੱਪੜਿਆਂ ਦੇ ਵਿੱਚ ਦੇਖਿਆ, ਪਤਾ ਨਹੀਂ ਤਾਂ ਉਹ ਦੇਖਣਾ ਚਾਹੁੰਦੇ ਸੀਗੇ ਵੀ ਇਹਨੂੰ ਕੰਬਣੀ ਵਗੈਰਾ ਹੋ ਰਹੀ ਹੈ। ਫਿਰ ਬਾਅਦ 'ਚ ਜਦੋਂ ਮੈਂ ਇਸ਼ਨਾਨ ਵੀ ਕਰ ਲਿਆ, ਉਹ ਬਨੈਣ ਦੇ ਵਿੱਚ ਹੀ ਫਿਰ ਮੈਨੂੰ ਕਹਿੰਦੇ ਜੀ ਕੱਪੜੇ ਰਹਿਣ ਦਿਓ ਜੀ, ਤੁਸੀਂ ਇਸ ਤਰ੍ਹਾਂ ਇੰਟਰਵਿਊ ਦੇ ਦਿਓ।
ਠੀਕ ਆ।
ਚਲੋ, ਮੈਂ ਕਿਹਾ ਜਿਵੇਂ ਮਾਲਕ ਦੀ।
ਕਿੰਨਾ ਟਾਈਮ ਇਸ਼ਨਾਨ ਕਰਦੇ ਹੋ ਤੁਸੀਂ?
1 ਘੰਟਾ ਜੀ।
ਅੱਛਾ ਜੀ।
1 ਤੋਂ 2 ਵਜੇ ਤੱਕ।
ਇੱਕ ਤਾਂ ਹੁੰਦਾ ਵੀ ਆਪਾਂ ਪਾਣੀ ਪਾ ਕੇ ਉਹ।
ਨਹੀਂ ਸਰ, ਉਹ ਪ੍ਰੋਪਰ ਸਰੀਰ ਨੂੰ ਗਿੱਲਾ ਕਰਨ ਦਾ ਨਹੀਂਗਾ। ਤੁਸੀਂ ਵੀਡੀਓ ਦੇ ਵਿੱਚ ਦੇਖੀ ਹੋਗੀ, ਪ੍ਰੋਪਰ ਮੈਂ ਸਾਬਣ ਲਾਉਣਾ, ਜਦੋਂ ਤੁਸੀਂ ਦੇਖੋ ਸਾਬਣ ਜਦੋਂ ਮੈਂ ਲਾਉਣਾ ਨਾ, ਉਹਨੂੰ ਬੜਾ ਜ਼ੋਰ ਲਗਾ ਕੇ ਸਿਰ 'ਚ ਘਿਸਾ ਰਿਹਾ ਹੁੰਦਾ।
ਠੀਕ ਆ।
ਉਹ ਕਿਉਂਕਿ ਜਮਿਆ ਹੋਇਆ।
ਜਿਵੇਂ ਆਪਾਂ ਰੂਟੀਨ 'ਚ ਨਹਾਉਂਦੇ ਹਾਂ।
ਰੂਟੀਨ 'ਚ ਦੇਖੋ ਗੱਲ ਕੁਝ ਹੋਰ ਹੁੰਦੀ ਆ। ਜਦੋਂ ਤੁਸੀਂ ਠੰਡਾ ਪਾਣੀ ਪਾਓਗੇ, ਉਹ ਬਰਫ਼ ਜਲਦੀ ਜਲਦੀ, ਸਾਬਣ ਘਿਸਦੀ ਨਹੀਂ।
ਹਾਂਜੀ, ਹਾਂ।
ਉਹ ਮੈਂ ਬੜਾ ਉਸ ਨੂੰ ਜ਼ੋਰ ਲਾ ਕੇ ਘਿਸਾ ਰਿਹਾ ਹੁੰਦਾ ਵੀ ਉਹ ਨਹਾਉਣਾ ਇਹ ਆ ਵੀ ਜਿਵੇਂ ਮਾਲਕ ਨੂੰ ਮਤਲਬ ਠੀਕ ਤਰ੍ਹਾਂ ਮਤਲਬ ਸ਼ਰਧਾਂਜਲੀ ਦਿੱਤੀ ਜਾਵੇ।
ਠੀਕ ਆ।
ਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਸਰੀਰ ਗਿੱਲਾ ਕਰ ਲਿਆ, ਨਾਮ ਕਰਨਾ, ਇਸ ਤਰ੍ਹਾਂ ਨਹੀਂ ਬਸ।
ਕਈ ਵਾਰੀ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਗੱਲ ਹੋਣੀ ਸ਼ੁਰੂ ਹੋ ਜਾਏ ਕਿ ਹਾਂ 3 ਦਿਨ ਨਹਾਉਂਦੇ ਨੇ, ਤਾਂ ਤੁਹਾਡੇ ਆਪਾਂ ਪਤਨੀ ਦੀ ਗੱਲ ਕਰੀਏ ਜਾਂ ਹੋਰ ਬੱਚਿਆਂ ਦੀ ਗੱਲ ਕਰੀਏ।
ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਮੇਰੀ ਮੈਰਿਜ ਨੂੰ 20 ਸਾਲ ਹੋ ਗਏ।
ਠੀਕ ਆ।
20 ਸਾਲ 'ਚ ਮੈਂ ਮਤਲਬ ਇਹਨਾਂ ਨੂੰ ਕਦੀ ਦੱਸਿਆ ਨਹੀਂ ਸੀ, ਕਦੀ ਖਬਰ ਨਹੀਂ ਸੀ ਜੀ।
ਅੱਛਾ ਜੀ।
ਸਿਵਾਏ ਇੱਕ ਮੇਰੀ ਮਦਰ ਤੋਂ ਬਗੈਰ।
ਠੀਕ ਆ।
ਨਾ ਮੇਰੇ ਫਾਦਰ ਨੂੰ ਵੀ ਉਹਨਾਂ ਨੇ, ਮਦਰ ਨੇ ਬਾਅਦ 'ਚ ਦੱਸਿਆ ਸੀਗਾ। ਉਹ ਫਾਦਰ ਸਾਹਿਬ ਨੂੰ ਕਹਿਣ ਲੱਗੇ, ਫਾਦਰ ਸਾਹਿਬ ਨੇ ਮਦਰ ਨੂੰ ਕਿਹਾ ਵੀ ਇਹ ਕਿਆ ਪਾਗਲਾਂ ਵਾਲੇ ਕੰਮ ਕਰਦਾ, ਇਹਨੂੰ ਰੋਕੋ ਠੰਡ 'ਚ। ਤਾਂ ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਸੀ, ਮੈਨੂੰ ਗਰਮੀ ਲੱਗਦੀ ਹੈ। ਉਹ ਫਿਰ ਮਦਰ ਨੇ ਦੱਸ ਦਿੱਤਾ ਸੀ, ਕਹਿੰਦੇ ਵੀ ਇਹਨੇ ਨਾ ਮੈਨੂੰ ਕਸਮ ਖਿਲਾਈ ਆ ਵੀ ਕਿਸੇ ਨੂੰ ਦੱਸਣਾ ਨਹੀਂ, ਵੀ ਇਹ ਛੋਟੇ ਸਾਹਿਬਜ਼ਾਦਿਆਂ ਵਾਸਤੇ ਮਤਲਬ ਕਰ। ਤਾਂ ਫਾਦਰ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਤੂੰ ਹੋਰ ਮਤਲਬ ਕੁਝ ਕਰ ਲੈ। ਮੈਂ ਕਿਹਾ ਨਹੀਂ, ਮੈਂ ਜਿਹੜੇ ਤੁਹਾਨੇ ਮੈਨੂੰ ਬਚਪਨ ਦੇ ਵਿੱਚ ਉਹ ਦੱਸਿਆ ਸੀਗਾ ਵੀ ਉਸ ਦੇ ਰਾਹੀਂ ਮੈਂ ਇਹ ਰਸਤਾ ਚੁਣਿਆ।
ਠੀਕ ਆ।
ਬਸ ਸਰ, ਅਸੀਂ ਕਰਨ ਵਾਲੇ ਕੌਣ ਹੁੰਦੇ ਆ? ਕੋਈ ਵੀ ਨਹੀਂ।
ਨਹੀਂ, ਮਗਰ ਇਹ ਤਾਂ ਸਿਆਣੀ ਗੱਲ ਤੇ
ਇਹ ਆ ਵੀ ਉਹਨਾਂ ਦੀ ਮਿਹਰਬਾਨੀ ਆ ਜਾਂ ਉਹਨਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ। ਤਾਂ ਅੱਜ ਕੱਲ੍ਹ ਦੇਖੋ ਵੀ ਤਕਰੀਬਨ ਸਾਰੇ ਮੁਸਲਮ ਭਾਈ, ਹਿੰਦੂ ਭਾਈ, ਸਿੱਖ ਭਾਈ, ਸਾਰੇ ਮਤਲਬ ਇਹਨਾਂ ਦਾ ਮਤਲਬ ਉਹ ਕਰ ਰਹੇ।
ਬਿਲਕੁਲ।
ਠੀਕ ਆ, ਉਸ ਟਾਈਮ ਨਹੀਂ ਇੰਨਾ ਮਤਲਬ ਸੀ। ਹੁਣ ਤਾਂ ਤਕਰੀਬਨ ਤੁਸੀਂ ਦੇਖੋਗੇ ਵੀ ਜਗ੍ਹਾ ਜਗ੍ਹਾ ਮਤਲਬ ਲੰਗਰ ਲੱਗ ਰਹੇ ਆ, ਬੜਾ ਦਿਲ ਨੂੰ ਮਤਲਬ ਆਉਂਦਾ। ਜਿਵੇਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਅਸੀਂ ਮੇਲਾ ਦੇਖਣ ਚੱਲੇ ਹਾਂ ਜੀ ਫਤਿਹਗੜ੍ਹ ਸਾਹਿਬ ਦਾ, ਹੁਣ ਨਹੀਂ ਕੋਈ ਵੀ ਕਹਿੰਦਾ। ਜਾਂ ਜਿਵੇਂ ਡੈਕ ਲੱਗਦੇ ਸੀ ਬੜੇ ਮਤਲਬ ਹੁਣ ਵੱਡੀਆਂ ਆਵਾਜ਼ਾਂ।
ਵੱਡੀਆਂ ਆਵਾਜ਼ਾਂ ਦੇ ਵਿੱਚ।
ਹੁਣ ਦੇਖ ਲਓ ਸਾਡੇ ਦਫ਼ਤਰ ਮੇਨ ਸੜਕ ਦੇ ਉੱਤੇ ਆ, ਸਾਨੇ ਵੀ ਕੋਈ ਮਤਲਬ ਐਸਾ ਦੇਖਿਆ ਨਹੀਂਗਾ ਵੀ ਕੋਈ ਆਵਾਜ਼ਾਂ ਤੇਜ਼ ਕਰਕੇ ਟਰੈਕਟਰਾਂ ਦੇ ਉੱਤੇ ਜਾ ਰਿਹਾ।
ਠੀਕ ਆ।
ਤੇ ਉਹ ਬਹੁਤ।
ਜਦੋਂ ਤੁਸੀਂ ਪਬਲਿਕ ਦੇ ਵਿੱਚ ਆ ਗਏ ਤਾਂ ਲੋਕਾਂ ਨੇ ਫਿਰ ਤੁਹਾਨੂੰ ਸਨਮਾਨਿਤ ਵੀ ਕੀਤਾ ਕਿਤੇ ਨਾ ਕਿਤੇ?
ਹਾਂਜੀ ਹਾਂ, ਮੈਨੂੰ ਮਤਲਬ ਸਨਮਾਨਿਤ ਵੀ ਕੀਤਾ ਗੁਰਦੁਆਰੇ ਸਾਹਿਬ 'ਚ ਵੀ।
ਠੀਕ ਆ।
ਹੁਣ ਮੈਨੂੰ ਕੱਲ੍ਹ ਵੀ ਫਤਿਹਗੜ੍ਹ ਸਾਹਿਬ ਤੋਂ ਫੋਨ ਆਇਆ ਸੀਗਾ। ਜੀ। ਬਾਬਾ ਮਨਮੋਹਨ ਸਿੰਘ ਜੀ ਦਾ।
ਜੀ।
ਤਾਂ ਉਹ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਇੱਧਰੋਂ ਅਸੀਂ ਸਨਮਾਨਿਤ ਕਰਾਂਗੇ ਜੀ।
ਠੀਕ ਆ।
ਹਾਂ, ਫਤਿਹਗੜ੍ਹ ਸਾਹਿਬ ਦੇ ਵਿੱਚ।
ਜੀ, ਜੀ, ਜੀ। ਤੇ ਇਹਦੇ ਲਈ ਹੁਣ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ ਜੀ ਵੀ ਇਹ ਦਿਨਾਂ ਦੇ ਵਿੱਚ ਵੀ ਲੋਕ ਵੈਸੇ ਬਹੁਤ ਘੱਟ ਆ। ਪਹਿਲੇ ਤਾਂ ਇਹ ਦਿਨਾਂ ਦੇ ਵਿੱਚ ਕੋਈ ਮੈਰਿਜ ਰੱਖਦਾ ਨਹੀਂ ਸੀਗਾ ਜੀ। ਉਹ ਜਿਹੜੇ ਮਤਲਬ ਥੋੜ੍ਹੇ ਬਹੁਤੇ ਰੱਖਦੇ, ਉਹਨਾਂ ਨੂੰ ਇਹ ਚਾਹੀਦਾ ਵੀ ਅਫਸੋਸ, ਇਹ ਦਿਨ ਆ ਅਫਸੋਸ ਦੇ, ਵੀ ਤੁਸੀਂ ਇਹ ਦਿਨਾਂ ਦੇ ਵਿੱਚ, ਦਸੰਬਰ ਦੇ ਮਹੀਨੇ ਦੇ ਵਿੱਚ, ਇਹਨੂੰ ਪੋਹ ਦਾ ਮਹੀਨਾ ਕਿਹਾ ਜਾਂਦਾ, ਵੀ ਇਹਦੇ ਵਿੱਚ ਨਾ ਮਤਲਬ ਕਰੋ। ਕੋਈ ਟੇਵੇ ਟੂਵੇ ਲਾ ਕੇ ਕਰ ਲੈਂਦੇ ਕਈ ਬੰਦੇ।
ਹਾਂ, ਹਾਂ।
ਕੁਛ ਨਹੀਂ ਕਰਦੇ, ਕੁਛ ਬੰਦੇ ਕਰਦੇ।
ਠੀਕ ਆ।
ਵੀ ਇਹ ਨਹੀਂ ਹੋਣਾ ਚਾਹੀਦਾ।
ਜੀ, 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 ਜੀ।
ਬਾਕੀ ਸਰ ਇੱਕ ਬੜੀ ਮਤਲਬ ਇਹ ਲੱਗਿਆ ਵੀ ਅੱਜ ਤੱਕ ਮਤਲਬ ਮੇਰੀ 53 ਸਾਲ ਦੀ ਉਮਰ ਹੋ ਗਈ।
ਜੀ।
ਵੀ ਅਸੀਂ ਬਚਪਨ ਤੋਂ ਦੇਖਦੇ ਆ ਰਹੇ ਸੀਗੇ ਵੀ ਠੀਕ ਆ ਸਕੂਲਾਂ 'ਚ।
ਸੋ ਕਮੈਂਟ ਕਰਕੇ ਜਰੂਰ ਦੱਸਣਾ ਵੀਡੀਓ ਕਿੱਦਾਂ ਲੱਗੀ।